ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ। ਮੌਜੂਦ ਸੀ ਇਸ ਟਾਈਮ ਹਰਚੰਦਪੁਰਾ। ਹਰਚੰਦਪੁਰਾ ਮੈਂ ਕੈਮਰਾਮੈਨ ਨੂੰ ਕਹਿਣਾ ਮਾੜਾ ਨਿਗਾਹ ਮਾਰੀ ਜਾਵੇ, ਆਹ ਪੁਲ ਹੈਗਾ, ਬਿਲਕੁਲ ਪੁਲ ਦੇ ਨਾਲ ਹੀ ਜਿਹੜਾ ਘੱਗਰ ਦਾ ਪਾਣੀ ਲੱਗ ਚੁੱਕਿਆ ਹੈ ਇਸ ਟਾਈਮ, ਔਰ ਪੂਰੇ ਉਫਾਨ ਦੇ ਉੱਤੇ ਆਪਣਾ ਜਿਹੜਾ ਘੱਗਰ ਨਦੀ ਹੈ ਜਿਹੜੀ ਇਹ ਦਿਖਦੀ ਹੋਈ ਨਜ਼ਰ ਆ ਰਹੀ ਹੈ। ਇਹ ਹਰਚੰਦਪੁਰੇ ਦੀਆਂ ਤਸਵੀਰਾਂ ਹੈਗੀਆਂ ਨੇ ਔਰ ਇੱਥੇ ਆ ਵੀਰ ਨੇ ਨਾ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਕਿ ਕਿੰਨਾ ਘੱਗਰ ਦਾ ਪਾਣੀ ਵੱਧਦਾ ਹੈ, ਕਿੰਨਾ ਘਟਦਾ। ਇਹਨਾਂ ਨੇ ਇੱਕ ਆਪਣੇ ਜੁਗਾੜ ਦਾ ਯਾਨੀ ਕਿ ਲੇਵਲ ਜਿਹੜਾ ਕਿ ਬਣਾਇਆ ਹੋਇਆ। ਵੀਰ ਜੀ, ਦੱਸਿਓ ਵੀ ਇਹ ਕਿੰਨੇ ਜਿਹੜੇ ਤੀਲੇ ਲਾ ਕੇ ਇੱਟ ਖੜੀ ਕੀਤੀ ਹੋਈ ਹੈ।
ਇੱਥੇ ਸੀ ਜੀ 2 ਵਜੇ।
ਹਾਂ।
ਤੇ ਹੁਣ ਇੱਥੇ ਆ ਗਏ, ਇੱਕ ਗਿੱਠ ਵੱਧ ਗਿਆ ਜੀ ਸਾਹਮਣੇ।
ਅੱਛਾ, ਵੀ ਇੱਕ ਗਿੱਠ ਵੱਧ ਗਿਆ ਇਹ?
ਹਾਂਜੀ, 8-9 ਇੰਚ ਵੱਧ ਗਿਆ।
ਵੀ ਪਹਿਲਾਂ ਕਿੱਥੇ ਸੀ?
ਪਹਿਲਾਂ ਇੱਥੇ ਸੀ ਜੀ, 4 ਇੰਚ ਇਹਦੇ ਪਿੱਛੇ।
ਆ ਜਿਹੜਾ ਉਹ ਵੱਡਾ ਤੀਲਾ ਲੱਗਾ ਹੋਇਆ ਇਹ?
ਇਹ ਪਹਿਲਾਂ ਲੱਗਿਆ ਹੋਇਆ ਜੀ ਕਿਸੇ ਹਾਂ, ਇੱਕ ਨਾ ਸਵੇਰ ਦੀ ਹੈ ਜੀ ਇੱਥੇ ਹਰਚੰਦਪੁਰੇ ਦੇ।
ਇਹ ਕੱਲ ਦਾ ਹੀ ਜਾਂ ਕੁਛ? ਅੱਛਾ, ਵੀ ਹੁਣ ਜੇ ਗੱਲ ਕੀਤੀ ਜਾਵੇ ਤਾਂ ਨੇੜੇ ਕਰ, ਹੁਣ ਜੇ ਗੱਲ ਕੀਤੀ ਜਾਵੇ ਵੀ ਇੱਥੋਂ ਤੱਕ ਪਾਣੀ ਚੜ ਗਿਆ ਹੁਣ।
ਹਾਂਜੀ, ਅੱਧਾ ਫੁੱਟ ਦਾ ਫਰਕ ਪੈ ਗਿਆ।
ਅੱਧੇ ਫੁੱਟ ਦਾ ਪੈ ਗਿਆ, ਯਾਨੀ ਕਿ ਉਹ ਜਿਹੜਾ ਤੀਲਾ ਹੁਣ ਪੂਰਾ ਡੁੱਬ ਚੁੱਕਾ ਹੈ, ਪਹਿਲਾਂ ਕੰਢੇ ਤੇ ਸੀ ਬਿਲਕੁਲ।
ਨਾ ਜੀ, ਇੱਥੇ ਸੀ ਪਾਣੀ।
ਅੱਛਾ।
ਚਾਰ ਉਂਗਲ ਛੱਡ ਕੇ।
ਚਾਰ ਉਂਗਲਾਂ, ਯਾਨੀ ਕਿ ਇੱਕ ਪੂਰਾ ਫੁੱਟ ਵਾਂਗੂ ਪਾਣੀ ਯਾਨੀ ਕਿ ਵਧਿਆ ਲੱਗਦਾ ਹੈ।
ਫੁੱਟ ਵਾਂਗੂ ਹੋ ਗਿਆ।
ਤੇ ਇਹ ਕੀ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਵੀ ਕਿੰਨਾ ਕੁ ਯਾਨੀ ਕਿ ਅੱਜ ਡਰ ਦਾ ਮਾਹੌਲ ਹੈਗਾ?
ਡਰ ਦਾ ਮਾਹੌਲ ਹੈਗਾ ਜੀ, ਪੂਰਾ ਮਾਹੌਲ ਹੈ।
ਜੇ ਗੱਲ ਕੀਤੀ ਜਾਵੇ ਹਰਚੰਦਪੁਰੇ ਦੀ, ਹਰਚੰਦਪੁਰੇ ਦਾ ਜਿਹੜਾ ਲੈਵਲ ਹੈਗਾ ਉਹ ਥੋੜਾ ਮੈਨੂੰ ਜਿਹੜੇ ਬੰਨਾਂ ਦਾ ਉਹ ਥੋੜਾ ਛੋਟਾ ਲੱਗਦਾ ਹੈ, ਕਿਉਂਕਿ ਪਿੱਛੇ ਜਿਹੜੇ ਬਾਦਸ਼ਾਹਪੁਰ ਦੀ ਗੱਲ ਕੀਤੀ ਹੈ, ਉੱਥੇ ਫਿਰ ਵੀ ਬੰਨ ਹਾਲੇ ਉੱਚੇ ਆ।
ਇਹਦਾ ਜੀ ਬੰਨ ਸਾਰੀ 1.5 ਫੁੱਟ ਰਹਿੰਦਾ।
ਹਾਂ।
ਹਰਚੰਦਪੁਰੇ ਵਾਲਾ ਦਾ। ਬਾਦਸ਼ਾਹਪੁਰ ਹੈਗਾ 3-4 ਫੁੱਟ ਉੱਚਾ ਜੀ।
ਅੱਛਾ, ਇਹ ਤਾਂ ਸਿਰਫ 1.5 ਕੁ ਫੁੱਟ ਹੀ ਰਹਿ ਗਿਆ।
1.5 ਫੁੱਟ ਰਹਿ ਗਿਆ ਇਹਦਾ, ਨੇੜੇ ਹੀ ਲੱਗੇ ਇਹਦਾ।
ਕੀ ਲੱਗਦਾ ਹੈ ਵੀ ਇਸ ਤੋਂ ਜੇ ਪਾਣੀ ਕੋਈ ਵੱਧ ਆਇਆ ਤਾਂ ਫਿਰ ਕੋਈ ਮਾਰ
ਇਹ ਸਰ ਜੇ ਰਾਤ ਰਾਤ 'ਚ ਘਟ ਗਿਆ ਤਾਂ ਕੁਛ ਨਾ ਕੁਛ ਫਰਕ ਪੈ ਜੂ, ਨਹੀਂ ਮਾਰ ਹੀ ਮਾਰ ਹੀ ਮਾਰ ਆ ਜੀ, ਜੇ ਵੱਧ ਗਿਆ।
ਬਾਰਿਸ਼ਾਂ ਜੇ ਨਾ ਪਈਆਂ ਪਿੱਛੋਂ ਤਾਂ ਘਟਦਾ।
ਫੇਰ ਘਟ ਜੂਗਾ ਜੀ, ਹਾਂ, ਜੇ ਪਿੱਛੇ ਨਾ ਬਾਰਿਸ਼ ਹੋਈ।
ਤੁਸੀਂ ਦੇਖ ਸਕਦੇ ਹੋ ਕਿ ਇਹ ਬਾਈ ਨੇ ਜਿਹੜਾ ਇੱਥੇ ਆਪਣਾ ਇੱਕ ਮੀਟਰ ਲਾ ਰੱਖਿਆ ਕਿ ਜਾਣੀ ਕਿ ਤੀਲੇ, ਕਿਉਂਕਿ ਬਿਲਕੁਲ ਨਾਲ ਮੈਂ ਕੰਢੇ ਤੇ ਖੜਾ ਹੋਇਆ, ਮੈਂ ਕੈਮਰਾਮੈਨ ਨੂੰ ਕਹਿਣਾ ਬਿਲਕੁਲ ਘੱਗਰ ਦਾ ਪਾਣੀ ਇੱਥੇ ਨਾਲ ਕੰਢੇ ਦੇ ਬਿਲਕੁਲ ਲੱਗਾ ਹੋਇਆ ਹੈ, ਕੋਈ ਜ਼ਿਆਦਾ ਨੀਵਾਂ ਨਹੀਂ ਹੈਗਾ ਇਹ। ਹਰਚੰਦਪੁਰੇ ਦੀਆਂ ਤਸਵੀਰਾਂ ਇਹ ਤੁਸੀਂ ਦੇਖ ਰਹੇ ਹੋ ਤੇ ਪਾਣੀ ਜਿਹੜਾ ਕਿ ਪੁਲ ਨੂੰ ਵੀ ਨਾਲ ਨਾਲ ਲੱਗਣ ਨੂੰ ਜਿਹੜੇ ਕਿ ਤਿਆਰ ਹੋਇਆ, ਬਿਲਕੁਲ ਪੁਲ ਦੇ ਥੋੜਾ ਜਿਹਾ ਫੁੱਟ, ਅੱਧਾ ਕੁ ਫੁੱਟ ਦਾ ਯਾਨੀ ਕਿ ਗੈਪ ਰਹਿ ਚੁੱਕਾ, ਕਿਉਂਕਿ ਜੇ ਪੁਲ ਨੂੰ ਵੀ ਪਾਣੀ ਆ ਕੇ ਲੱਗਦਾ ਹੈ ਤਾਂ ਕਿਤੇ ਨਾ ਕਿਤੇ ਡਾਫ ਜਿਹੜੀ ਲੱਗਣ ਦਾ ਉਹ ਵੀ ਡਰ ਬਣਿਆ ਰਹੂਗਾ। ਜੇ ਡਾਫ ਲੱਗਦੀ ਹੈ ਤਾਂ ਪਿੱਛੇ ਟੁੱਟਣ ਦਾ ਡਰ ਰਹਿੰਦਾ। ਅਸੀਂ ਵੀ ਪਰਮਾਤਮਾ ਤੋਂ ਇਹੀ ਅਰਦਾਸ ਕਰਦੇ ਹਾਂ ਕਿ ਜਿਹੜਾ ਪਾਣੀ ਹੈਗਾ ਹੈ, ਇਸ ਤੋਂ ਨਾ ਵਧੇ, ਬਾਰਿਸ਼ ਨਾ ਹੋਵੇ ਤਾਂ ਇਹ ਰਾਤ ਨੂੰ ਘਟ ਸਕਦਾ ਹੈ।
ਘੱਗਰ ਪੂਰੇ ਆਪਦੇ ਹਾਈ ਲੈਵਲ ਤੇ ਆ ਗਿਆ। 746 ਫੁੱਟ ਸੀ ਕੱਲ, ਅੱਜ 748 ਦੇ ਕਰੀਬ ਚੱਲ ਰਿਹਾ। ਮੰਨ ਲਓ ਰੈੱਡ ਨਿਸ਼ਾਨ ਤੇ ਆ, ਪੂਰਾ ਖਤਰੇ ਦਾ ਨਿਸ਼ਾਨ ਹੈ। ਤੇ ਸਾਡੇ ਜਿਹੜੇ ਜ਼ਿਮੀਂਦਾਰ ਭਰਾ ਨੇ, ਜਿਨ੍ਹਾਂ ਦੀਆਂ ਫਸਲਾਂ ਸਾਰੇ ਉੱਥੋਂ ਲਾ ਕੇ, ਆਪਣੇ ਘਨੌਰ ਤੋਂ ਲਾ ਕੇ ਨਾਲ ਨਾਲ ਖੇਤ ਆਉਂਦੇ ਨੇ, ਸਾਡੇ ਸ਼ਤਰਾਣੇ ਦੇ 10 ਤੋਂ 12 ਪਿੰਡ ਨੇ ਜਿਨ੍ਹਾਂ ਦੀ ਫਸਲ ਆਉਂਦੀ ਹੈ ਵਿੱਚ, ਉਹ ਸਾਰੇ ਸਹਿਮੇ ਹੋਏ ਨੇ ਤੇ ਹਰ ਵਕਤ ਉਹਨਾਂ ਨੂੰ ਮੰਡਰਾ ਰਿਹਾ ਹੈ ਖਤਰਾ, ਕਿਉਂਕਿ ਜਿਹੜਾ ਇਹ ਆਪਣਾ ਪੰਜਾਬ ਹੈ, ਇਹ ਖੇਤੀ ਪ੍ਰਧਾਨ ਸੂਬਾ ਹੈ। ਜੇ ਕਿਸਾਨ ਦੀ ਖੇਤੀ ਬਚੂਗੀ ਤਾਂ ਸਾਰੇ ਬਚਣਗੇ, ਜੇ ਖੇਤੀ ਨਹੀਂ ਬਚੂਗੀ ਤਾਂ ਪੰਜਾਬ ਦੇ ਪੱਲੇ ਕੁਝ ਨਹੀਂ ਰਹਿਣਾ। ਖੇਤੀ ਦੇ ਸਿਰ ਤੇ ਹੀ ਚੱਲਦਾ ਸਾਰੇ, ਜਿੰਨੇ ਵੱਡੀ ਵੱਡੀਆਂ ਫੈਕਟਰੀਆਂ ਨੇ, ਛੋਟੀਆਂ ਦੁਕਾਨਾਂ ਨੇ, ਉਹ ਜੇ ਜ਼ਿਮੀਂਦਾਰ ਬਚੂਗਾ ਤਾਂ ਬਚਣਗੇ, ਨਹੀਂ ਉਦੋਂ ਬਿਨਾਂ ਕੋਈ ਕਿਸੇ ਦਾ ਬਚਾਓ ਨਹੀਂ ਹੈਗਾ।
ਦੇਖੋ, ਖਤਰਾ ਜਦੋਂ ਖੇਤਾਂ 'ਚ ਖਤਰਾ, ਜਿਹੜੇ ਖੇਤਾਂ 'ਚ ਡੇਰੇ ਨੇ ਸਾਡੇ, ਹਨਾ, ਪਰਿਵਾਰ ਰਹਿੰਦੇ ਨੇ, ਉਹਨਾਂ ਨੂੰ ਵੀ ਦਿੱਕਤ ਤਾਂ ਆਊਗੀ ਓ ਆਊਗੀ ਸਾਰੇ ਪਾਸੇ। ਪਰ ਜਿਹੜੀ ਆਪਾਂ ਨੇ ਪੁੱਤਾਂ ਵਾਂਗੂ ਫਸਲਾਂ ਪਾਲੀਆਂ ਨੇ, ਜਦੋਂ ਸਾਡੀਆਂ ਉਹ ਮਰ ਜਾਂਦੀਆਂ ਨੇ, ਜਿਹੜੇ ਆਉਣ ਵਾਲਾ ਫਿਊਚਰ ਅਸੀਂ ਦੇਖਦੇ ਹਾਂ ਨਾ ਵੀ ਆਹ ਫਸਲ ਅਸੀਂ ਕਰਕੇ ਐਂ ਹੋ ਜਾਊਗਾ, ਆਹ ਫਸਲ ਐਂ ਕਰਕੇ ਹੋ ਜਾਊਗਾ। ਸਾਡੀਆਂ ਫਸਲਾਂ ਸਿਰੇ ਲੱਗੀਆਂ ਖੜੀਆਂ ਨੇ। ਇਹ ਫਸਲਾਂ ਦੇ ਚਾਅ ਤੇ ਹੀ ਜਿਹੜਾ ਕਿਸਾਨ ਆ ਉਹ ਭੱਜਿਆ ਫਿਰਦਾ ਹੈ। ਔਰ ਇਹਨਾਂ ਦੇ ਕਰਕੇ ਹੀ ਜਿਹੜੇ ਅੱਗੀਆਂ ਜਿਵੇਂ ਵਪਾਰੀ ਵਰਗ ਹੈ, ਇੰਡਸਟਰੀ ਆ ਅੱਗੇ ਹੈ ਨਾ, ਉਹ ਵੀ ਸਾਰੀ ਕਿਸਾਨ ਤੇ ਨਿਰਭਰ ਹੈ। ਇਹੀ ਪੈਸਾ ਸਾਰੀਆਂ ਚੀਜ਼ਾਂ 'ਚ ਡਾਇਵਰਟ ਹੁੰਦਾ ਹੈ। ਪੰਪਾਂ ਤੇ ਚਲੇ ਜਾਓ, ਦੁਕਾਨਾਂ ਤੇ ਚਲੇ ਜਾਓ, ਆੜ੍ਹਤ ਤੇ ਚਲੇ ਜਾਓ। ਜੇ ਇਹੀ ਫਸਲਾਂ ਮਰ ਗਈਆਂ ਸਾਡੀਆਂ, ਫਿਰ ਪੱਲੇ ਕਿਸੇ ਦੇ ਕੀ ਰਹੂਗਾ? ਪਰ ਸਰਕਾਰਾਂ ਟਾਈਮ ਪੈਂਦੇ ਇਹਦੇ ਕੰਨੀ ਕੁਛ ਨਹੀਂ ਦੇਖਦੀਆਂ। ਜਦੋਂ ਵਕਤ ਲੰਘ ਜਾਂਦਾ, ਫਿਰ ਆ ਕੇ ਕਿਸਾਨ ਦੇ ਹੱਥੋਂ ਪੂੰਝਦੀਆਂ ਨੇ, ਅਸੀਂ ਮੁਆਵਜ਼ਾ ਦੇ ਦਾਂਗੇ, ਮੁਆਵਜ਼ਾ ਵੀ ਨਹੀਂ ਮਿਲਦਾ, ਹਨਾ। ਸਾਡੇ ਮੰਨ ਲਓ ਸੜਕ ਬਣੀ ਆ, ਹਨਾ, ਭਾਰਤਮਾਲਾ ਪ੍ਰੋਜੈਕਟ ਬਣਿਆ ਨਾ, ਤੇ ਉੱਥੇ ਅਡਾਨੀਆਂ ਅੰਬਾਨੀਆਂ ਵਾਸਤੇ ਇਹਨਾਂ ਦੋਨੇ ਸਰਕਾਰਾਂ ਨੇ, ਸੈਂਟਰ ਦੀਆਂ ਨੇ ਔਰ ਪੰਜਾਬ ਦੀਆਂ ਨੇ, ਹਨਾ, ਰਲ ਮਿਲ ਕੇ ਦੇਖੋ ਕਿੱਥੋਂ ਲਿਆ ਲਿਆ ਕੇ ਮਿੱਟੀ ਪਾਤੀ, ਪਰ ਇਹ ਘੱਗਰ ਦੀ ਸਫਾਈ ਨਹੀਂ ਹੋਈ, ਜਦੋਂ ਕਿ ਹਰ ਸਾਲ ਜਿਹੜਾ ਘੱਗਰ ਹੈ ਸਾਡਾ, ਇਹ ਦੈਂਤ ਹੈ ਇਹ, ਤੇ ਸਾਡੇ ਜ਼ਿਮੀਂਦਾਰਾਂ ਦਾ ਨੁਕਸਾਨ ਕਰਦਾ, ਸਾਰੇ ਏਰੀਏ ਦਾ ਨੁਕਸਾਨ ਕਰਦਾ। ਇਹਦੇ ਨਾਲ ਜ਼ਿਮੀਂਦਾਰ ਤਾਂ ਜੁੜਿਆ ਜੁੜਿਆ ਹੋਇਆ, ਪਰ ਸਾਰੇ ਜਿੰਨੇ ਆੜ੍ਹਤੀ ਵਰਗ ਹੈ, ਹੋਰ ਜਿੰਨੇ ਵੀ ਨੇ, ਸਿਸਟਮ ਹੀ ਸਾਰਾ ਖੇਤੀ ਤੋਂ ਚੱਲਦਾ। ਖੇਤੀ ਪ੍ਰਧਾਨ ਸੂਬਾ ਸਾਡਾ, ਹਰ ਚੀਜ਼ ਹੈ ਜਿਹੜੀ ਖੇਤੀ ਤੇ ਨਿਰਭਰ ਕਰਦੀ ਹੈ।
ਕਿਸਾਨ ਤਾਂ ਇਹ ਵੀ ਗੱਲ ਕਹਿੰਦੇ ਨੇ ਵੀ ਜੇ ਮਿੱਟੀ ਵਿੱਚੋਂ ਸਾਨੂੰ ਵੀ ਪਰਮਿਸ਼ਨ ਮਿਲ ਜੇ, ਅਸੀਂ ਮਿੱਟੀ ਸਾਫ਼ ਕਰਕੇ ਵਿੱਚੋਂ ਇਹਨੂੰ ਸਹੀ ਕਰ ਸਕਦੇ ਹਾਂ।
ਉਹ ਤਾਂ ਪਤਾ ਕੀ ਹੈ ਜੀ, ਜਿਹੜੀ ਸਰਕਾਰ ਬਦਲਾਅ ਦੇ ਨਾਂ ਤੇ ਆਈ ਸੀ, ਜਿਹੜੀ ਸਰਕਾਰ ਬਦਲਾਅ ਦੇ ਨਾਂ ਤੇ ਆਈ ਸੀ, ਉਹ ਜ਼ਿਮੀਂਦਾਰ ਉਹਨੂੰ ਉਲਾਂਭਾ ਦੇ ਰਹੇ ਨੇ ਵੀ ਜੇ ਤੁਸੀਂ ਆਪ ਨਹੀਂ ਸਫਾਈ ਕਰ ਸਕਦੇ ਤਾਂ ਸਾਨੂੰ ਇਜਾਜ਼ਤ ਦੇ ਦਿਓ, ਅਸੀਂ ਕਰ ਦਾਂਗੇ, ਅਸੀਂ ਇਹਨੂੰ ਘੱਗਰ ਨੂੰ ਡੂੰਘਾ ਕਰ ਦਾਂਗੇ, ਜਿਹੜਾ ਪਾਣੀ ਬਾਹਰ ਨਾ ਨਿਕਲ ਸਕੇ। ਉਹ ਤਾਂ ਜ਼ਿਮੀਂਦਾਰ ਤਾਂ ਦੇਖੋ ਆਪ ਕਰਨਗੇ ਹੀ। ਉਹਨੇ ਆਪਦੀ ਰੱਖਿਆ ਤਾਂ ਆਪ ਕਰ ਰਹੇ ਨੇ, ਉਹ ਬੰਨ੍ਹ ਆਪ ਲਾ ਰਹੇ ਨੇ, ਉਹ ਜਿੱਥੋਂ ਉਹਨਾਂ ਨੂੰ ਲੱਗਦਾ ਹੈ ਵੀ ਕੰਢੇ ਕਮਜ਼ੋਰ ਨੇ, ਉੱਥੇ ਆਪ ਟਰੈਕਟਰ ਨਾਲ ਲੱਗੇ ਹੋਏ ਨੇ। ਹਾਂ, ਪਰ ਸਰਕਾਰ ਦਾ ਇਹਦੇ ਵਿੱਚ ਕੋਈ ਵੀ ਪੋਜ਼ਿਟਿਵ ਰੋਲ ਨਹੀਂ ਹੈ ਤੇ ਉਹਨੂੰ ਪਤਾ ਵੀ ਆਏ ਸਾਲ ਹੀ ਆਉਂਦੀ ਹੈ, 2 ਮਹੀਨੇ ਪਹਿਲਾਂ ਉਹ 3 ਮਹੀਨੇ ਪਹਿਲਾਂ ਸਫਾਈਆਂ ਹੁੰਦੀਆਂ ਹਨ, ਸਾਰਾ ਕੁਝ ਹੁੰਦਾ ਤਾਂ ਆਪ ਹੀ ਬਚਾਓ ਰਹਿਣਾ ਸੀ। ਪਰ ਹੁਣ ਜਦੋਂ ਮਾਰ ਆ ਗਈ ਤੇ ਫਿਰ ਸਾਰੇ ਆਉਣਗੇ ਇੱਥੇ ਫੋਟੋਆਂ ਖਿਚਾਉਣ ਨੂੰ, ਸਾਰੇ ਮੰਤਰੀ ਵੀ ਆਉਣਗੇ, ਸਾਰੇ ਆਉਣਗੇ।
ਬੇਨਤੀ ਹੈ ਵੀ ਸਰਕਾਰ ਦੇ ਹੱਥ ਵੱਸ ਹੈ, ਜਦੋਂ ਫਲੱਡ ਆਉਂਦਾ ਉਦੋਂ ਸਾਰੇ ਜਿੰਨੇ ਅਫਸਰ ਸਾਹਿਬਾਨ ਨੇ, ਸਤਿਕਾਰਯੋਗ ਨੇ, ਸਾਰੇ ਆ ਕੇ ਪੁਲ ਤੇ ਖੜ੍ਹ ਜਾਂਦੇ ਆ। ਤੇ ਪਾਣੀ ਮੂੰਹ ਤਾਂ ਪੈਣਾ ਨਹੀਂ, ਸਾਲ ਭਰ ਇੱਥੇ ਆਉਂਦਾ ਕੋਈ ਨਹੀਂ। ਸਾਰੇ ਲੋਕਾਂ ਦੀ ਸਾਰ ਲੈਣ ਐਡਾ ਵੱਡਾ ਭਾਰਤਮਾਲਾ ਪ੍ਰੋਜੈਕਟ ਬਣਾ ਕੇ ਵੱਡੀਆਂ ਸੜਕਾਂ ਬੰਨ੍ਹਤੀਆਂ ਕਿ ਘੱਗਰ ਨੂੰ, ਦਰਿਆ ਨੂੰ, ਇਹ ਦੈਂਤ ਨੂੰ ਸਾਡੇ ਨੂੰ ਬੰਨ੍ਹ ਨਹੀਂ ਲੱਥਦਾ। ਗੱਲਾਂ ਬਾਤਾਂ ਵਿੱਚ, ਕਾਗਜ਼ਾਂ ਵਿੱਚ ਹੀ ਕਰੀ ਜਾਂਦੇ ਆ। ਆਹ ਪੁਲ ਜਿੱਥੇ ਖੜ੍ਹੇ ਆ, ਇਹ ਵੀ ਬਾਬਿਆਂ ਮਹਾਂਪੁਰਸ਼ਾਂ ਬਣਾਏ ਆ। ਅਗਲਾ ਪੁਲ ਹੀ ਮਹਾਂਪੁਰਸ਼ਾਂ, ਪੰਜ ਸੱਤ ਪੁਲ ਮਹਾਂਪੁਰਸ਼ਾਂ ਬਣਾਏ ਆ। ਇਹਦੀ ਰਿਪੇਅਰ ਵਾਸਤੇ ਕੋਈ ਦੇਖੋ ਹਾਲਤ ਕੈਸਾ ਹੋ ਗਈ, ਸਰਕਾਰ ਰਿਪੇਅਰ ਵੀ ਨਹੀਂ ਕਰਵਾ ਸਕਦੀ, ਨਾ ਬਾਬਿਆਂ ਨੂੰ ਕੋਈ ਫੰਡ ਦਾ ਮੁਹੱਈਆ ਕਰਦੇ ਨੇ। ਹੁਣ ਆਹ ਗੁਰਦੁਆਰਾ ਸਾਹਿਬ ਦੇ ਨਾਲ ਲੱਗਿਆ ਪਾਣੀ, ਜ਼ਮੀਨਾਂ ਸਾਡੀਆਂ ਮਾਰ ਦੇ ਹੇਠ ਨੇ, ਸਾਰੀ ਫਸਲ ਸਾਡੀ ਤਬਾਹ ਹੋ ਜਾਣੀ ਆ। ਮਗਰੋਂ ਮੁਆਵਜ਼ਾ ਮਿਲਣਾ ਜੀ 3000, 4000।
ਜਦੋਂ ਕਿ 15-20 ਹਜ਼ਾਰ ਰੁਪਏ ਦਾ ਸਾਡੇ ਝੋਨੇ ਦੀ ਲਵਾਈ ਤੇ ਖਾਦਾਂ ਦਵਾਈਆਂ ਤੇ ਖਰਚ ਆ ਚੁੱਕਾ, ਤੇ ਅੱਥਰੂ ਪੂੰਝੂਗੀ ਸਰਕਾਰ। ਇਹੀ ਪੈਸੇ ਸਰਕਾਰ ਲਾਵੇ, ਬੰਨ੍ਹ ਬਣਾਵੇ, ਲੋਕਾਂ ਨੂੰ ਸਹੂਲਤ ਹੋਵੇ। ਹੁਣ ਜਿੰਨਾ ਕਿਸਾਨ ਮਜ਼ਦੂਰ ਤਬਕਾ, ਮਜ਼ਦੂਰ ਵੀ ਸਾਰੇ ਹਾਏ ਹਾਏ ਕਰ ਰਹੇ ਆ ਵਿਚਾਰੇ, ਉਹਨਾਂ ਦਾ ਕੰਮ ਹੀ ਰੁਕ ਗਿਆ। ਕੋਈ ਸਪਰੇਅ ਕਰਦਾ, ਕੋਈ ਖਾਦ ਪਾਉਂਦਾ। ਇਹ ਸਾਰੀ ਦੁਨੀਆ ਜਿਹੜੀ ਆਪਣੀ ਪੰਜਾਬ ਦੀ ਆ, ਇਹ ਖੇਤੀ ਪ੍ਰਧਾਨ ਸੂਬਾ ਹੈ, ਖੇਤੀ ਨਿਰਭਰ ਹੈ। ਮਹਾਂ ਪ੍ਰਲੋ ਆਈ ਹੈ, ਉਧਰ ਜਾ ਕੇ ਦੇਖੋ ਹੈੱਡ ਜਿਹੜੇ ਨੇ ਭਰੇ ਹੋਏ ਨੇ, ਪਹਿਲਾਂ ਪਾਣੀ ਛੱਡਿਆ ਗਿਆ। ਹੁਣ ਲੋਕ ਡੋਬ ਤੇ ਘਰਾਂ ਤੇ ਬੈਠੇ ਆ ਲੋਕ ਆਪਣੇ ਅੰਮ੍ਰਿਤਸਰ ਵੱਲ। ਇੱਥੇ ਹਾਲਾਤ ਇਹ ਪੈਦਾ ਹੋਏ ਆ। ਜਦੋਂ ਹਰਿਆਣਾ ਪਾਣੀ ਮੰਗਦਾ, ਉਹਨਾਂ ਨੂੰ ਦੇ ਕੇ ਪਰਾਂ ਘਟਾ ਵਧਾ ਕੇ ਕਿਸੇ ਢੰਗ ਨਾਲ ਆਹ ਪਾਸਾ ਤਾਂ ਬਚਾਇਆ ਜਾਵੇ। ਜੋ ਕੁਛ ਹੋਇਆ, ਅਸੀਂ ਤਾਂ ਬੇਨਤੀ ਸਰਕਾਰ ਅੱਗੇ ਕਰਦੇ ਹਾਂ ਵੀ ਇਹਨੂੰ ਪੂਰੇ ਧਿਆਨ ਦੇ ਨਾਲ ਘੱਗਰ ਦਾ ਜਿਹੜਾ ਪ੍ਰੋਜੈਕਟ ਹੈ, ਇਹਨੂੰ ਪਾਸ ਕਰਕੇ ਇਹਦੇ ਬੰਨ੍ਹ ਬੰਨ੍ਹ ਕੇ ਜਾਂ ਕੋਈ ਝੀਲ ਬਣਾ ਕੇ ਕੁਛ ਸਥਿਰ ਹੱਲ ਲੱਭਣ। ਇਸ ਵਾਰੀ ਲੋਕ ਇਹਦੇ 'ਚ ਪਰੇਸ਼ਾਨ ਹੁੰਦੇ ਆ, ਕਿਸਾਨਾਂ ਦੇ ਸਾਹ ਸੁੱਤੇ ਪਏ ਆ, ਬੱਚਿਆਂ ਨੂੰ ਫੀਸ ਭਰਨ ਨੂੰ ਪੈਸੇ ਨਹੀਂ ਮਿਲ ਰਹੇ, ਪੜ੍ਹਾਈ ਬੱਚਿਆਂ ਦੀ ਰੁਕ ਜੂ, ਕਿੱਥੋਂ ਲਿਆਵਾਂਗੇ ਪੈਸੇ? ਜਿਹੜਾ ਕੋਈ ਪੈਸਾ ਕੋਲ ਸੀ ਚੱਕ ਕੇ ਕਿਸੇ ਖਾਦ ਪਾਤੀ, ਕਿਸੇ ਤੇਲ ਲਿਆਂਦਾ, ਕਿਸੇ ਦਵਾਈ ਲਿਆਂਦੀ, ਕਿਸੇ ਲਵਾਈ ਦੇਤੀ। ਐਡੇ ਹਾਲਾਤ ਮਾੜੇ ਆ ਜ਼ਿਮੀਂਦਾਰਾਂ ਦੇ, ਮਜ਼ਦੂਰ ਐਡੇ ਗਰੀਬੀ ਤੋਂ ਲੰਘ ਰਹੇ ਆ ਤੇ ਉੱਥੇ ਵੱਡੇ ਵੱਡੇ ਬੈਠੇ ਮਾਰੀ ਜਾਂਦੇ ਨੇ ਗੱਪਾਂ, ਕੋਈ ਸੁਣਦਾ ਨਹੀਂ ਗਰੀਬਾਂ ਦੀ। ਪਤਾ ਨਹੀਂ ਕੀ ਸਰਕਾਰ ਦੇ ਕੰਨ ਬੋਲੇ ਆ ਜਾਂ ਲੀਡਰਾਂ ਦੇ ਕੰਨ ਬੋਲੇ ਆ। ਆਉਂਦੇ ਨੇ ਅਫਸਰ, ਡੀਏਟੀ ਪਾ ਕੇ ਤੁਰ ਜਾਣਗੇ ਤੇ ਇੱਥੇ ਬਣਾਤਾ ਜੀ, ਕਰਤਾ ਜੀ, ਕਿਸੇ ਨੇ ਕੁਛ ਦਿੱਤਾ ਨਹੀਂ, ਕਿਸੇ ਨੇ ਕੋਈ ਕੀਤਾ ਨਹੀਂ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਆ ਤੁਸੀਂ ਦੇਖ ਸਕਦੇ ਹੋ ਹਰਚੰਦਪੁਰੇ ਦੀਆਂ ਤਸਵੀਰਾਂ। ਉਹ ਪਰਲੀ ਸਾਈਡ ਤੇ ਜਿਹੜਾ ਘੱਗਰ ਚੱਲਦਾ ਨਜ਼ਰ ਆਉਂਦਾ, ਇੱਥੋਂ ਇਹ ਖਾਂਟ ਜਿਹੜੀ ਇੱਕ ਪੈਂਦੀ ਹੈ ਔਰ ਇਹ ਖਾਂਟ ਜਿਹੜੀ ਹੈ ਇੱਧਰ ਨੂੰ ਬਿਲਕੁਲ ਖੇਤਾਂ ਦੇ ਨਾਲ ਅਟੈਚ ਹੈ। ਔਰ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਕੁਝ ਲੰਮੀ, ਮੈਂ ਕੈਮਰਾ ਦੀ ਜ਼ੂਮਿੰਗ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇੱਥੇ ਜਿਹੜੀ ਫਸਲ ਦੇ ਵਿੱਚ ਹੈ ਪਾਣੀ ਪ੍ਰੋਪਰ ਜਿਹੜਾ ਚੱਲਦਾ ਨਜ਼ਰ ਆ ਰਿਹਾ ਹੈ। ਹਰਚੰਦਪੁਰੇ ਦੀਆਂ ਤਸਵੀਰਾਂ ਹੈਗੀਆਂ ਨੇ ਇਹ, ਔਰ ਇਹ ਵਾਲਾ ਪਾਣੀ ਕੁਝ ਕੁਝ ਸੜਕਾਂ ਦੇ ਵਿੱਚ ਔਰ ਜ਼ਮੀਨਾਂ ਦੇ ਵਿੱਚ ਵੀ ਆ ਚੁੱਕਾ ਹੈ। ਤਸਵੀਰਾਂ ਦੇਖ ਰਹੇ ਹੋ ਤੁਸੀਂ, ਹਰਚੰਦਪੁਰਾ ਘੱਗਰ ਘਾਟ ਇੱਥੇ ਇਹਨੂੰ ਕਹਿੰਦੇ ਆ। ਔਰ ਇਹ ਜਿਹੜੀ ਖਾਂਟ ਹੈਗੀ ਹੈ, ਇਹ ਗੁਰੂ ਘਰ ਦੇ ਕੋਲੋਂ ਬਿਲਕੁਲ ਲੰਘਦੀ ਹੈ। ਔਰ ਇੱਥੋਂ ਜੇ ਗੱਲ ਕੀਤੀ ਜਾਵੇ ਤਾਂ ਲੇਵਲ ਜਿਹੜਾ ਹੈਗਾ ਆ ਬਿਲਕੁਲ ਫੁੱਟ 1.5 ਫੁੱਟ ਵਾਂਗੂ, ਜੇ ਹੋਰ ਪਾਣੀ ਹੋਰ ਆਂਦਾ ਆ ਤਾਂ ਇੱਥੇ ਟੁੱਟਣ ਦਾ ਪੂਰਾ ਡਰ ਹੈਗਾ। ਤਸਵੀਰਾਂ ਜਿਹੜੀਆਂ ਨੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਇਹ ਹਰਚੰਦਪੁਰੇ ਦੀਆਂ, ਕਿਉਂਕਿ ਇੱਥੇ ਜਿਹੜੇ ਬੰਨ੍ਹ ਨੇ ਇੰਨੇ ਮਜ਼ਬੂਤ ਆਪਾਂ ਗੱਲ ਕਹਿ ਨਹੀਂ ਸਕਦੇ, ਕਿਉਂਕਿ ਦੋਨਾਂ ਸਾਈਡ ਦੇ ਉੱਤੇ ਜਿਹੜਾ ਘੱਗਰ ਦਾ ਪਾਣੀ ਹੈਗਾ ਉਹ ਬਿਲਕੁਲ ਨਜ਼ਦੀਕ ਜਿਹੜਾ ਲੱਗਦਾ ਹੋਇਆ ਨਜ਼ਰ ਆ ਰਿਹਾ।
ਜੀ 10 ਸਾਲ ਹੋ ਗਏ ਜੀ ਇਹ ਪਾੜ ਪਏ ਨੂੰ ਆਪਣੇ।
ਤੇ ਸਰਕਾਰਾਂ ਆਈ ਵਾਰ ਕਹਿ ਦਿੰਦੀਆਂ ਵੀ ਆਪਾਂ ਬੰਨਾਂਗੇ ਇਹਨਾਂ ਨੂੰ, ਤੇ ਪਰ ਇਦਾਂ ਹੀ ਲਾਰਾ ਲਾਉਂਦੀਆਂ। ਇਸ ਸਾਲ 500 ਏਕੜ ਇੱਧਰ ਖੇਤ ਮਰ ਜਾਂਦੇ ਜੀ ਆਪਣੇ।
ਕਿਉਂਕਿ ਹੁਣ ਵੀ ਆਪਾਂ ਕਹਿ ਦਈਏ ਜੇ ਫਸਲਾਂ ਦਾ ਨੁਕਸਾਨ ਹੁੰਦਾ ਜੋ ਨਜ਼ਰ ਆ ਰਿਹਾ, ਫਸਲਾਂ ਡੁੱਬੀਆਂ ਹੀ ਨਜ਼ਰ ਆ ਰਹੀਆਂ।
ਇਹ ਡੁੱਬੀਆਂ ਹੋਈਆਂ ਜੀ, ਬਸ ਇਹ ਤੇ ਅੱਧਾ ਫੁੱਟ ਹੋਰ ਚੜ ਗਿਆ, ਸਭ ਡੁੱਬ ਜਾਣਗੇ ਜੀ।
ਜੇਕਰ ਉਹੀ ਗੱਲ ਹੈ, ਜੇ ਰਾਤ ਤੱਕ ਪਾਣੀ ਜ਼ਿਆਦਾ ਚੜ ਗਿਆ ਘੱਗਰ ਦਾ, ਤਾਂ ਫਸਲਾਂ ਦਾ ਬਿਲਕੁਲ ਹੀ ਗਈਆਂ।
ਇਹ ਬਿਲਕੁਲ ਗਈਆਂ ਜੀ, 500 ਏਕੜ ਜ਼ਮੀਨ ਇਹ ਖਤਮ ਹੈ ਜੀ।
ਇਸ ਟਾਈਮ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਇਸ ਟਾਈਮ ਪਹੁੰਚਿਆ ਜਾਂ?
ਨਹੀਂ, ਇੱਥੇ ਕੋਈ ਨਹੀਂ ਪਹੁੰਚਿਆ ਜੀ ਉਰੇ।
ਅੱਛਾ।
ਹਾਂਜੀ।
ਤੁਹਾਨੂੰ ਹਰ ਸਾਲ ਹੀ ਇੱਥੇ ਪਾਣੀ
ਹਰ ਸਾਲ ਸਾਨੂੰ, ਹਰ ਸਾਲ ਇਹ ਮਾਰ ਪੈਂਦੀ ਪੈਂਦੀ ਹੈ ਜੀ।
ਠੀਕ ਹੈ। ਇਹ ਪਾਣੀ ਦਾ ਸਿਸਟਮ ਕਿਵੇਂ ਬੰਨ ਟੁੱਟਿਆ ਜੋ ਨਜ਼ਰ ਆ ਰਿਹਾ, ਇਹ ਕਿਵੇਂ ਮਤਲਬ ਸਿਸਟਮ ਹੋਇਆ ਜਿਹਦਾ ਤੁਸੀਂ ਨੀਚੇ ਭੜੋਲੀਆਂ ਲਾਈਆਂ ਹੋਈਆਂ ਜੋ ਪਾਣੀ ਦਾ ਲੈਵਲ ਇੱਧਰ ਵੀ ਜਾ ਰਿਹਾ?
ਹਾਂਜੀ, ਇਹ ਪਹਿਲੋਂ ਇੱਕ ਵਾਰੀ ਸਾਰੀ ਪੂਰਤੀ ਗਾਂਢ ਅਸੀਂ।
ਅੱਛਾ।
ਆਪ ਪੈਸੇ ਇਕੱਠੇ ਕਰਕੇ ਅਸੀਂ, ਤੇ ਫਿਰ ਇਹ 10 ਸਾਲ ਬਾਅਦ ਇਹ ਟੁੱਟ ਗਈ ਫੇਰ।
ਆਪਾਂ ਕਹਿੰਦੇ ਇਹਦੇ 'ਚ ਹੱਥ ਨਹੀਂ ਪਿੰਡ ਵਾਸੀਆਂ ਨੇ ਆਪ ਹੀ ਆਪ ਤੁਸੀਂ ਇਹ ਰੋਕਣ ਦੀ ਕੋਸ਼ਿਸ਼ ਕੀਤੀ, ਆਪਾਂ ਕਹਿੰਦੇ ਬੰਨ ਜੋ ਲਾਇਆ ਗਿਆ ਤੁਹਾਡੇ ਵੱਲੋਂ।
ਤੇ ਹੁਣ 10 ਸਾਲ ਫੇਰ ਹੋ ਗਏ ਟੁੱਟੇ। ਕੋਈ ਹੱਥ ਨਹੀਂ ਹੈਗਾ ਜੀ। ਹਾਂਜੀ, ਆਪ ਪੈਸੇ ਇਕੱਠੇ ਕਰੇ ਜੀ ਅਸੀਂ। ਹਾਂਜੀ ਹਾਂਜੀ, ਇਹ ਆਪ ਹੀ ਕਰਿਆ ਜੀ ਸਾਰਾ ਸਿਸਟਮ ਜੀ।
ਠੀਕ।